ਅੰਤ ਗਦ ਸੱਦਿਅੰ ਨਿਨਦ ਨਦ ਦੁਭਰੰ ਭ੍ਰੰਤ ਪੱਤਰ ਚੌਸਠੀ ਕਲੰਕ ਖੇਚਰੀ ਕਰੰ ਫਿਰੰਤ ਹੂਰ ਪੂਰਿਅੰ ਬਰੰਤ ਦੁਧਰੰ ਨਰੰ ਸਨੱਦ ਬੱਧ ਗੋਦਿਅੰ ਗੋਦਿਅੰ।
ਹਾਂ, ਗੋਦਿਅੰ।
ਸੋ ਸੋਭ ਅੰਗੁਲੰ ਤ੍ਰਿਣੰ ਡਕੰਤ ਡਾਕਣੀ ਭ੍ਰਮੰ।
ਹਾਂ, ਫੇਰ ਪੜ੍ਹਿਓ ਪਿਛਲੀ ਪੰਕਤੀ।
ਸਨੱਦ ਬੱਧ ਗੋਦਿਅੰ ਸੋ ਸੋਭ ਅੰਗੁਲੰ ਤ੍ਰਿਣੰ ਡਕੰਤ ਡਾਕਣੀ।
ਅੰਗਲੰ ਤ੍ਰਿਣੰ ਇਕੱਠਾ ਪਾਠ ਆਸਰੇ ਜਿਹੜਾ ਹੈ ਨਾ, ਭਾਵੇਂ ਉਹ ਤ੍ਰਿਣੰ ਨਹੀਂ ਬੋਲਿਆ ਜਾਂਦਾ, ਅੱਡ ਕਰਦੇ ਆ। ਅੰਗਲ ਤ੍ਰਾਣ ਹੁੰਦਾ ਆ ਦਸਤਾਨੇ ਦਾ ਨਾਮ, ਉਂਗਲਾਂ ਦੀ ਰੱਖਿਆ ਕਰਨ ਵਾਲਾ ਤ੍ਰਾਣ, ਅੰਗਲੰ ਤ੍ਰਿਣੰ।
ਸਨੱਦ ਬੱਧ ਗੋਦਿਅੰ ਸੋ ਸੋਭ ਅੰਗੁਲੰ ਤ੍ਰਿਣੰ ਡਕੰਤ ਡਾਕਣੀ ਭ੍ਰਮੰ ਭਖੰਤ ਆਮਖੰ ਰਣੰ। ਸੋ ਸੱਸੇ ਨੂੰ ਔਂਕੜ ਹੈ ਇੱਥੇ। ਸੋ ਸੋਭ ਅੰਗੁਲੰ ਤ੍ਰਿਣੰ।
ਸੱਸੇ ਨੂੰ ਔਂਕੜ ਨਹੀਂ ਹੈ ਭਾਈ।
ਇੱਥੇ ਔਂਕੜ।
ਸੋ ਸਹਿਤ ਸੋਭਾ ਦੇ ਦਸਤਾਨੇ ਹਨ।
ਕਲੰਕ ਦੇਵੀਅੰ ਕਰੰਡ ਹੱਕ ਡਾਮਰੂ ਸੁਰੰ।
ਹਾਂ, ਫਿਰ ਪੜੋ।
ਅੱਛਾ।
ਕਲੰਕ
ਕਲੰਕ ਦੇਵੀਅੰ ਕਰੰਡ।
ਕਰੰਡ ਨਹੀਂ ਹੈ।
ਹਾਂਜੀ।
ਕਰੰ।
ਕਰੰ ਡਹਕ
ਕਲੰਕ ਦੇਵੀਆਂ ਕਰੰ ਡਹਕ ਡਾਮਰੂ ਸੁਰੰ।
ਇੱਥੇ ਕਰੰਡ ਲਿਖਿਆ। ਕਲੰਕ ਦੇਵੀਅੰ ਕਰੰ ਡਹਕ ਡਾਮਰੂ ਸੁਰੰ ਕੜਕ ਕਤੀਅੰ ਉਠੰ ਪ੍ਰੰਤ ਧੂਰ ਪੱਖਰੰ।
ਹਾਂ, ਕੀ ਰੌਲਾ ਪੈ ਗਿਆ ਜੀ? ਹਾਂਜੀ, ਚਲੋ।
ਬਬੱਜ ਸਿੰਦਰੇ ਸੁਰੰ ਨਿਰਘਾਤ ਸੂਲ ਸਹਿ ਹਥੀਅੰ ਪਭੱਜ ਕਾਤਰੋ ਰਣੰ ਨਿਲੱਜ ਭੱਜ ਭੂ ਭਰੰ ਸੋ ਸ਼ਸਤਰ ਅਸਤਰ ਸਨਦਿਅੰ।
ਸੰਗ ਨਦਿਅੰ।
ਸੰਨਿਧਿਅੰ ਨੰਨੇ ਨੂੰ ਸਿਹਾਰੀ ਜੀ।
ਹਾਂ, ਨੰਨੇ ਸਿਆਰੀ।
ਸੰਨਿਧਿਅੰ।
ਸਨਿੱਧੰ ਕਹਿ ਦਿਓ ਭਾਵੇਂ।
ਠੀਕ ਹੈ।
ਸੰਗ ਨਿੱਧੰ।
ਸੋ ਸ਼ਾਸਤਰ ਅਸਤਰ ਸੰਨਿਧੰ ਜੁਝੰਤ ਜੋਧਣੋ ਜੁਦੰ ਅਰੁਜ ਪੰਕ ਲੱਜਣੰ ਕਰੰਤ ਦਰੋਹ ਕੇਵਲੰ ਪ੍ਰੰਤ ਅੰਗ ਭੰਗ ਹੋਇ ਉਠੰਤ ਮਾਸ ਕਰਦਮੰ ਖਿਲੰਤ ਜਾਣ ਕਦਮੰ ਸੋ ਮੱਝ ਕਾਨ ਸੋ ਮੱਝ ਇਕੱਠਾ।
ਸੋ ਮੱਝ ਕਾਨ ਗੋਪਕੰ।
ਸੋ ਮੱਝ ਕਾਨ ਗੋਪਕੰ ਡਹਕ ਡੌਰ ਡਾਕਣੰ ਝਲੰਤ ਝਾਲ ਰੋਸਰੰ।
ਝਾਲਰੋ।
ਝਾਲਰੋ।
ਝਾਲਰੋ ਸੁਰੰ।
ਡਹਕ ਡੌਰ ਡਾਕਣੰ ਝਲੰਤ ਝਾਲਰੋ ਸੁਰੰ ਨਿਨਦ ਨਾਦ ਨਾ ਫਿਰੰ ਬਜੰਤ ਭੇਰ ਭੀਖਣੰ ਘੁਰੰਤ ਘੋਰ ਦੁੰਦਬੀ ਕਰੰਤ ਕੰਨ ਰੇ ਸੁਰੰ ਕਰੰਤ ਝਾਜਰੋ ਝੜੰ ਬਜੰਤ।
ਝਾਜਰੋ ਝਾਜਰੋ ਝੜੰ, ਠੀਕ ਹੈ।
ਕਰੰਤ ਝਾਜਰੋ ਝੜੰ ਬਜੰਤ ਬਾਂਸੁਰੀ ਬਰੰ, ਨਚੰਤ ਬਾਜ ਤੀਛਣੰ ਚਲੰਤ ਚਾਚਰੀ ਕ੍ਰਿਤੰ, ਲਿਖੰਤ ਲੀਕ ਉਰਬੀਅੰ ਸੁਭੰਤ ਕੁੰਡਲੀ ਕਰੰ, ਉਡੰਤ ਧੂਰ ਭੂਰਿਅੰ ਖੁਰੀਨ ਨਿਰਦਲੀ ਨਭੰ, ਪ੍ਰੰਤ ਪੂਰ ਭੌਰਣੰ।
ਪ੍ਰੰਤ ਭੂਰ ਭੌਰਣੰ।
ਪ੍ਰੰਤ ਭੂਰ ਭੌਰਣੰ ਸੋ ਭੌਰ ਠੌਰ ਜਿਉ ਜਲੰ, ਭਜੰਤ ਧੀਰ ਬੀਰਣੰ ਰਲੰਤ ਮਾਨ ਪ੍ਰਾਨ ਲੈ।
ਚਲੰਤ।
ਚਲੰਤ।
ਹਾਂ, ਚਲੰਤ ਮਾਨ ਪ੍ਰਾਨ ਲੈ।
ਚੱਚਾ।
ਹਾਂ।
ਭਜੰਤ ਵੀ ਧੀਰ ਬੀਰਣੰ ਚਲੰਤ ਮਾਨ ਪ੍ਰਾਨ ਲੈ, ਦਲੰਤ ਪੰਤ ਦੰਤੀਆਂ।
ਦੰਤੀਆਂ।
ਦਲੰਤ ਪੰਤ ਦੰਤੀਆਂ ਭਜੰਤ ਹਾਰ ਮਾਨ ਕੈ, ਮਿਲੰਤ ਦਾਂਤ ਘਾਸ ਲੈ, ਰਰਛ ਸ਼ਬਦ ਉਚਰੰ, ਬਿਰਾਦ ਦਾਨਵੰ ਜੁਝਿਓ ਸੋ ਹੱਥ ਰਾਮ ਨਿਰਮਲੰ। ਇਤ ਸ੍ਰੀ ਬਚਿੱਤਰ ਨਾਟਕੇ ਰਾਮ ਅਵਤਾਰ ਕਥਾ ਬਿਰਾਦ ਦਾਨਵ ਬਧ ਹੈ। ਆਥ ਬਾਨਮੋ ਪ੍ਰਵੇਸ਼ ਕਰਨੰ ਦੋਹਰਾ ਕਥਨੰ ਲਿਖਿਆ।
ਕਥਨੰ ਪਾਠ ਹੈ ਜੀ, ਕਰਨੰ ਲਿਖ।
ਆਤ ਨਹੀਂ, ਕਥਨੰ।
ਠੀਕ ਹੈ।
ਆਥ ਬਾਨਮੋ ਪ੍ਰਵੇਸ਼ ਕਥਨੰ ਦੋਹਰਾ। ਇਹ ਬਿਦ ਮਾਰ ਬਿਰਾਧ ਕੋ ਬਨ ਮੇ ਤਸੇ ਨਿਸੰਗ, ਸੋ ਕਬ ਸ਼ਿਆਮ ਇਹ ਬਿਧ ਕਹਿਓ ਰਘਬਰ ਜੁਧ ਪ੍ਰਸੰਗ। ਸੁਖ ਦਾ ਛੰਦ। ਰਿਖ ਅਗਸਤ ਧਾਮ ਗਏ ਰਾਜ ਰਾਮ, ਧੁਜ ਧਰਮ ਧਾਮ ਸੀਆ ਸਹਿਤ ਬਾਮ, ਲਖ ਰਾਮ ਵੀਰ ਰਿਖ ਦੀਨ ਤੀਰ, ਰਿਪ ਸਰਬ ਚੀਰ ਹਰ ਸਰਬ ਪੀਰ, ਰਿਖ ਬਿਦਾ ਕੀਨ ਆਸਖਾ ਦੀਨ, ਦੁੱਤ ਰਾਮ ਚੀਨ ਮਨ ਮਨ ਪ੍ਰਵੀਨ। ਪ੍ਰਭ ਭਰਾਤ ਸੰਗ ਸੀ ਸੰਗ ਸੁਰੰਗ ਤਜ ਚਿੰਤ ਅੰਗ, ਧਸ ਬਨ ਨਿਸੰਗ ਧਰ ਬਾਨ ਪਾਨ, ਕਟ ਕਸ ਕਿਰਪਾਨ, ਭੁਜ ਭੁਜ ਬਰ ਅਜਾਨ ਚਲ ਤੀਰਥ ਨਾਨ।